ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਜਿਹੜੇ ਲੋਕ ਇੰਡੀਆ ਤੋਂ ਸੋਚਦੇ ਵੇ ਨਾ ਜਾਂ ਯੂਰਪ ਤੋਂ ਵੀ ਸੋਚਦੇ ਵੀ ਇੰਗਲੈਂਡ ਬਹੁਤ ਵਧੀਆ ਕੰਟਰੀ ਹੈ, ਆਪਣੇ ਪੰਜਾਬੀ ਰਹਿੰਦੇ ਨੇ, ਬੜਾ ਮਜ਼ਾ ਉੱਥੇ, ਅਮੀਰ ਕੰਟਰੀ ਹੈ, ਹਰ ਇੱਕ ਨੇ ਆਪਣਾ ਮਕਾਨ ਲਿਆ ਹੈ, ਬੜੇ ਪੁਰਾਣੇ ਲੋਕ ਇੱਥੇ ਪੰਜਾਬੀ ਆਏ, ਬੜੇ ਸੈੱਟ ਹੈ। ਉਹ ਸੋਚਦੇ ਤੇ ਦੋਸਤੋ ਬਿਲਕੁਲ ਠੀਕ ਹੈ। ਜਿਹੜੇ ਤੇ ਪੁਰਾਣੇ ਆਏ ਉਹ ਬਿਲਕੁਲ ਸੈੱਟ ਵੀ ਹੈਗੇ ਵੇ, ਉਹਨਾਂ ਆਪਣਾ ਨਾਂ ਵੀ ਇੱਥੇ ਬੜਾ ਕਮਾਇਆ ਹੈ। ਲੇਕਿਨ ਸਮੇਂ ਸਮੇਂ ਦੀ ਗੱਲ ਹੈ ਜੀ। ਅੱਜ ਕੱਲ੍ਹ ਸਮਾਂ ਨਹੀਂ ਜਿਹੜਾ ਹੈਗਾ ਦੋਸਤੋ, ਕਦੇ ਇਸੇ ਭੁਲੇਖੇ ਨਾ ਆਏ ਨਾ ਕਿਸੇ ਰਿਸ਼ਤੇਦਾਰ ਦੇ ਵੱਲ ਵੇਖ ਕੇ ਵੀ ਉਹਨੇ ਬੜੀ ਜ਼ਮੀਨ ਬਣਾਈ ਜਾਂ ਉਹਨੇ ਬੜੀ ਪ੍ਰਾਪਰਟੀ ਬਣਾਈ ਹੈ। ਉਹ ਪੁਰਾਣੀਆਂ ਗੱਲਾਂ ਇੱਥੇ ਨਹੀਂ ਜੀ ਰਹਿ ਗਈਆਂ ਦੋਸਤੋ। ਅੱਜ ਕੱਲ੍ਹ ਕੰਮ ਕਾਰ ਦੀ ਪੋਜੀਸ਼ਨ ਹੈਗੀ ਜੀ ਬੜੀ ਭੈੜੀ। ਅਸੀਂ ਵੀ ਯੂਰਪ 'ਚ ਨਾ ਇਹੋ ਸਮਝ ਕੇ ਆਏ ਸਾਂ ਵੀ ਇੰਗਲੈਂਡ ਚਲਦੇ ਹਾਂ, ਇੰਗਲੈਂਡ ਸਭ ਤੋਂ ਵੱਡਾ ਮੁਲਕ ਹੈ ਯੂਰਪ 'ਚ, ਬੜਾ ਨਜ਼ਾਰਾ ਇੱਥੇ, ਚਾਰ ਪੈਸੇ ਕਮਾਵਾਂਗੇ, ਪਿੱਛੇ ਭੇਜਾਂਗੇ, ਕੋਈ ਦੋਸਤ ਬਣ ਜਾਣਗੇ। ਸ਼ਾਮ ਨੂੰ ਜਿਵੇਂ ਇੰਡੀਆ 'ਚ ਗੱਪਾਂ ਸ਼ੱਪਾਂ ਮਾਰਦੇ ਸਾਰੇ ਇਕੱਠੇ ਹੋ ਗਏ, ਚਲੋ ਜੀ ਡਿਊਟੀ ਤੋਂ ਬਾਅਦ। ਦੋਸਤੋ, ਇੱਥੇ ਮਾਹੌਲ ਬਿਲਕੁਲ ਨਹੀਂ ਹੈਗਾ। ਅੱਵਲ ਤਾਂ ਇੱਥੇ ਕੰਮ ਹੀ ਨਹੀਂ ਮਿਲਦਾ, ਬੜੀ ਸਟਰਗਲ ਕਰਨੀ ਪੈਂਦੀ ਹੈ। ਜੇ ਕੰਮ ਮਿਲਦਾ ਤਾਂ ਏਜੰਸੀਆਂ 'ਚ ਮਿਲਦਾ ਜੀ। ਉਹਨਾਂ ਪਤਾ ਨਹੀਂ ਕਦੋਂ ਕਿਹੜੀ ਡਿਊਟੀ ਦੇ ਦੇਣੀ। ਕਿਸੇ ਨੂੰ ਸਵੇਰੇ 6 ਤੋਂ 2 ਦਿੰਦੇ ਵੇ, ਕਿਸੇ ਨੂੰ ਦੁਪਹਿਰੀ 2:10 ਤੇ ਕਿਸੇ ਨੂੰ ਰਾਤ ਨੂੰ 10 ਤੋਂ ਲੈ ਕੇ ਸਵੇਰੇ 6 ਵਜੇ ਤੱਕ। ਨਾਂ ਤੁਹਾਡਾ ਲਿਖ ਲੈਂਦੇ ਵੇ, ਕਹਿੰਦੇ ਤੁਹਾਨੂੰ ਫੋਨ ਕਰਾਂਗੇ। ਤੇ ਜੇ ਤੁਸੀਂ ਮਿਸ ਕਰਦੇ, ਉਹਨਾਂ ਮੰਨ ਲਓ ਫੋਨ ਕੀਤਾ, ਤੁਸੀਂ ਨਹੀਂ ਗਏ, ਇੱਕ ਦੋ ਵਾਰੀ ਵੇਖਦੇ ਤੇ ਫਿਰ ਤੁਹਾਨੂੰ ਸੱਦਦੇ ਨਹੀਂ ਹੈਗੇ। ਤੇ ਬੰਦੇ ਨੂੰ ਹੁੰਦੀ ਮਜਬੂਰੀ, ਉਹ ਸੋਚਦਾ ਵੀ ਮੈਂ ਚਲੋ ਕੰਮ ਮਸਾਂ ਮਸਾਂ ਮਿਲਿਆ, ਕੰਮ ਕਰਨਾ। ਫਿਰ ਕੰਮ ਇੱਥੋਂ ਹੁੰਦਾ ਜੀ, ਕਈ ਥਾਵਾਂ 'ਤੇ ਲਾਈਨ ਚੱਲਦੀ, ਜਿਵੇਂ ਇੱਕ ਲਾਈਨ 'ਤੇ 20 ਬੰਦੇ ਕੰਮ ਕਰਦੇ, 15 ਬੰਦੇ ਕੰਮ ਕਰਦੇ। ਉਹ ਕੀ ਕਰਦੇ ਵੀ ਜਿਹੜੇ ਤੇ ਬੰਦੇ ਪੁਰਾਣੇ ਹੈਗੇ, ਫੁੱਲ ਟਾਈਮ ਲੱਗੇ ਪੱਕੇ, ਉਹਨਾਂ ਤੇ ਪੂਰੇ 8 ਘੰਟੇ ਘੱਟੋ ਘੱਟ ਕੰਮ ਦਿੰਦੇ ਹੀ ਦਿੰਦੇ ਵੇ। ਤੇ ਜੇ ਜਿਹੜੇ ਨਵੇਂ ਹੁੰਦੇ ਵੇ, ਉਹਨਾਂ ਨੂੰ ਕਿਸੇ ਨੂੰ 6 ਘੰਟੇ ਬਾਅਦ ਭਜਾ ਦਿੰਦੇ ਵੇ, ਕਿਸੇ ਨੂੰ 4 ਘੰਟੇ ਬਾਅਦ ਭਜਾ ਦਿੰਦੇ ਵੇ। ਜਦੋਂ ਦਿਲ ਕੀਤਾ ਕੰਮ ਘੱਟ ਗਿਆ, ਕਹਿੰਦੇ ਚਲੋ ਵੀ ਤੁਸੀਂ ਘਰ ਨੂੰ ਜਾਓ, ਪੱਕੇ ਬੰਦੇ ਕੰਮ ਕਰਨਗੇ। ਇਹ ਹੈਗੀ ਜੀ ਬਿਲਕੁਲ ਰਿਐਲਿਟੀ। ਤੇ ਬਾਕੀ ਰਹਿ ਗਈ ਦੋਸਤੋ, ਜਿਹੜੀ ਤੁਸੀਂ ਸੋਚ ਕੇ ਆਏ ਵੀ ਇੱਥੇ ਦੋਸਤੀ ਚੱਲੇਗੀ, ਉਹ ਇੱਥੇ ਜੁਗਾੜ ਬਹੁਤ ਘੱਟ ਹੈਗਾ ਜੇ। ਮੈਂ ਹਰ ਇੱਕ ਬਾਰੇ ਨਹੀਂ ਕਹਿੰਦਾ, ਲੇਕਿਨ ਅਸੀਂ ਜੋ ਆ ਕੇ ਦੇਖਿਆ, ਇੱਥੇ ਕਿਸੇ ਬੰਦੇ ਕੋਲ ਟਾਈਮ ਨਹੀਂ ਹੈਗਾ। ਜਿਹੜੇ ਪੁਰਾਣੇ ਵੇ ਨਾ ਬੰਦੇ, ਉਹ ਇੰਨਾ ਕੁ ਕੰਮ ਕਰਦੇ ਵੇ, 10-10 ਘੰਟੇ, 12-12 ਘੰਟੇ, ਯਾਨੀ ਕਿ ਉਹਨਾਂ ਕੋਲ ਟਾਈਮ ਹੀ ਕੋਈ ਨਹੀਂ ਹੈਗਾ। ਸਵੇਰੇ 5 ਵਜੇ ਘਰੋਂ ਜਾਣਾ ਹੈ, ਸ਼ਾਮ ਨੂੰ 6, 6:30, 7 ਵਜੇ ਘਰ ਆਉਣਾ, ਇੰਨੇ ਕੁ ਥੱਕੇ ਹੁੰਦੇ ਵੇ, ਬਸ ਆ ਕੇ ਰੋਟੀ ਪਾਣੀ ਖਾਧਾ, ਸੌਂ ਗਏ। ਉਹ ਦੋਸਤੀ ਯਾਰੀ ਵਾਲਾ ਕੰਮ ਇੱਥੇ ਬਿਲਕੁਲ ਨਹੀਂ ਹੈਗਾ, ਕਿਉਂਕਿ ਟਾਈਮ ਨਹੀਂ ਹੁੰਦਾ ਬੰਦੇ ਕੋਲ। ਤੇ ਜੇ ਕਿਸੇ ਕੋਲ ਟਾਈਮ ਹੈਗਾ ਤਾਂ ਉਹ ਖੁਦ ਹੀ ਰਾਤ ਨੂੰ ਬਸ ਉੱਥੋਂ ਪਊਆ ਲੈ ਆਉਂਦਾ ਜਾਂ ਬੋਤਲ ਲੈ ਆਉਂਦਾ, ਇੱਕ ਦੋ ਪੈਗ ਮਾਰੇ, ਥਕਾਵਟ ਹੋਈ ਜਾਂਦੀ ਹੈ ਤੇ ਸੌ ਜਾਂਦਾ ਜੀ। ਕਦੀ ਕਦੀ ਜੇ ਕੋਈ ਘੰਟਾ ਅੱਧਾ ਟਾਈਮ ਮਿਲਦਾ ਤੇ ਪਿੱਛੇ ਇੰਡੀਆ ਕਿਸੇ ਨੂੰ ਫੋਨ ਕਰ ਲਿਆ, ਕਿਸੇ ਯਾਰ ਦੋਸਤ ਨੂੰ। ਬਾਕੀ ਹੋਰ ਇੱਥੇ ਓਨਾ ਟਾਈਮ ਨਹੀਂ ਹੈਗਾ ਜੋ ਇੰਡੀਆ ਵਿੱਚ ਹੈ। ਇੰਡੀਆ 'ਚ ਤੁਸੀਂ ਜਦੋਂ ਜਾਂਦੇ ਹੋ ਨਾ, ਤੁਹਾਨੂੰ ਸਾਰਾ ਮੁਹੱਲਾ ਮਿਲਣ ਆ ਜਾਂਦਾ, ਹਰ ਬੰਦੇ ਕੋਲ ਟਾਈਮ ਹੁੰਦਾ, ਕੋਈ 1 ਘੰਟਾ 2 ਘੰਟੇ ਬੈਠੇ ਰਹਿੰਦੇ ਵੇ। ਜੇ ਤੁਸੀਂ ਕੋਈ ਕੰਮ ਹੈ, ਤੁਹਾਡੇ ਨਾਲ ਜਾ ਕੇ ਕਰਾ ਦੇਣਗੇ। ਕਿਸੇ ਵੀ ਥਾਂ ਜਾਣਾ, ਤੁਹਾਨੂੰ ਇੱਕ ਦੋ ਚਾਰ ਬੰਦੇ ਮਿਲ ਜਾਣਗੇ, ਚਲੋ ਜੀ ਮੈਂ ਤੁਹਾਡੇ ਨਾਲ ਚੱਲਦਾ, ਮੈਂ ਕੰਮ ਕਰਾ ਦਾਂਗਾ। ਇੱਥੇ ਦੋਸਤੋ ਬਿਲਕੁਲ ਕੋਈ ਜੁਗਾੜ ਨਹੀਂ ਹੈਗਾ।
ਇੱਥੇ ਤੁਹਾਨੂੰ ਸਾਰਾ ਕੰਮ ਆਪ ਹੀ ਕਰਨਾ ਪੈਣਾ ਹੈ, ਸਫਾਈਆਂ ਵੀ ਆਪ ਕਰਨੀਆਂ ਪੈਣੀਆਂ, ਬਿਸਤਰੇ ਵੀ ਆਪ ਧੋਣੇ ਪੈਣੇ ਵੇ, ਰੋਟੀ ਪਾਣੀ ਵੀ ਆਪ ਬਣਾਉਣਾ ਪੈਣਾ। ਨੌਕਰ ਇੱਥੇ ਮਿਲਦੇ ਨਹੀਂ ਜੇ, ਅਤੇ ਬਾਜ਼ਾਰੋਂ ਢਾਬੇ ਸ਼ਾਬੇ ਇੱਥੇ ਬੜੇ ਹੈਗੇ ਜੀ ਮਹਿੰਗੇ। ਪੁਰਾਣੇ ਬੰਦੇ 'ਤੇ ਫਰਕ ਨਹੀਂ ਪੈਂਦਾ, ਅਤੇ ਜਿਹੜੇ ਵਿਚਾਰੇ ਨਵੇਂ ਆਉਂਦੇ ਵੇ, ਉਹ 1 ਪੌਂਡ ਦਾ ਸਿੱਧਾ ਹੀ ਜ਼ਰਬ ਲਾਉਂਦੇ 100 ਰੁਪਈਆ। ਜੇ ਕਿਤੇ ਬਾਜ਼ਾਰੋਂ 5 ਪੌਂਡ ਦਾ ਸਮਾਨ ਲੈਣਾ ਪੈ ਗਿਆ ਰੋਟੀ ਦਾ, ਉਹ ਸੋਚਦੇ 500 ਰੁਪਏ ਲੱਗ ਗਿਆ। ਸਬਜ਼ੀ ਲਿਆਂਦੀ, ਚਾਰ ਰੋਟੀਆਂ ਲਿਆਂਦੀਆਂ ਅਤੇ 5, 6, 7 ਪੌਂਡ ਲੱਗ ਗਏ। ਇਸ ਕਰਕੇ ਉਹ ਫਿਰ ਜੀ ਬਰੈਡ ਹੀ ਖਾਂਦੇ ਜੇ, ਜਾਂ ਉਹ ਆਪ ਜੋ ਰੁੱਖਾ ਮਿੱਸਾ ਘਰ ਬਣਾ ਲਿਆ। ਇਹ ਹੈਗੀ ਜੀ ਬਾਹਰ ਦੀ ਲਾਈਫ। ਇਸ ਕਰਕੇ ਜੇ ਤੁਸੀਂ ਸੋਚ ਸਮਝ ਕੇ ਆਏ ਹੋ, ਐਸ਼ਾਂ ਊਸ਼ਾਂ ਵਾਲੀ ਗੱਲ ਉਹ ਦੋਸਤੋ ਬਿਲਕੁਲ ਨਹੀਂ ਹੈਗੀ। ਜੇ ਤੁਸੀਂ ਬਿਜ਼ਨਸਮੈਨ ਹੋ ਜਾਂ ਤੁਹਾਡੇ ਹੱਥ 'ਚ ਕੋਈ ਸਕਿੱਲ ਜੋਬ ਹੈਗੀ ਹੈ, ਫਿਰ ਗੱਲ ਕੁਛ ਹੋਰ ਹੈਗੀ ਹੈ, ਫਿਰ ਤਾਂ ਅੱਛੇ ਪੈਸੇ ਕਮਾ ਸਕਦੇ ਹੋ। ਅਤੇ ਬਾਕੀ ਰਹਿ ਗਈ ਗੱਲ, ਜੇ ਲੇਬਰ ਹੀ ਕਰਨੀ, ਫਿਰ ਪਤਾ ਨਹੀਂ ਕਿੰਨੀਆਂ ਦਿਹਾੜੀਆਂ ਮਿਲਣ, ਅਤੇ ਰੇਟ ਇੱਥੇ ਵੀ ਹੋਏਗਾ ਜੇ, ਖੋਤਾ ਘੋੜਾ ਇੱਥੇ ਇੱਕੋ ਭਾਅ ਜੇ। 11 ਪੌਂਡ ਤੇ 44 ਪੈਨੀਆਂ ਤੁਹਾਨੂੰ ਮਿਲਣੀਆਂ ਜੀ ਘੰਟਾ ਕੰਮ ਕਰਨ ਦੀਆਂ, ਭਾਵੇਂ ਤੁਸੀਂ ਪ੍ਰੋਫੈਸਰ ਹੋ ਅਤੇ ਭਾਵੇਂ ਤੁਸੀਂ ਅਨਪੜ੍ਹ ਹੋ। ਯਾਨੀ ਕਿ ਜਿਹਦੇ ਕੋਲ ਕੰਮ ਕਰਨ ਦੀ ਪਰਮਿਸ਼ਨ ਹੈਗੀ ਨਾ, ਉਹਨੂੰ ਇਹੋ ਰੇਟ ਮਿਲਣਾ ਹੈ। ਸਕਿੱਲ ਜੋਬ ਹੋਏਗੀ, ਉਹ ਵੱਖਰੀ ਗੱਲ ਹੈ। ਤੁਸੀਂ ਭਾਵੇਂ 10 ਸਾਲ ਤੋਂ ਕੰਮ ਕਰ ਰਹੇ ਹੋ ਇੱਥੇ, ਪੁਰਾਣੇ ਹੋ, ਅਤੇ ਭਾਵੇਂ ਕੋਈ ਬੰਦਾ ਕੱਲ੍ਹ ਨਵਾਂ ਆਇਆ, ਉਹਨੂੰ ਰੇਟ ਉਹੀ ਮਿਲਣਾ ਹੈਗਾ ਅਤੇ ਤੁਹਾਨੂੰ ਏਜੰਸੀ ਨੇ ਵੀ ਉਹ ਰੇਟ ਦੇਣਾ ਹੈ। ਜੇ ਤੁਸੀਂ ਏਜੰਸੀ ਦਾ ਹੀ ਕੰਮ ਕਰਦੇ ਹੋ, ਏਜੰਸੀਆਂ ਦੀ ਆਪਣੀ ਜੋ ਕਮਿਸ਼ਨ ਹੋਏਗੀ, ਉਹ ਵੱਖਰੀ ਗੱਲ ਹੈਗੀ ਜੇ। ਹਾਂ, ਕੁਝ ਇਲਾਕਿਆਂ ਵਿੱਚ, ਕੁਝ ਸਟੇਟਾਂ ਵਿੱਚ, ਕੁਝ ਫਰਮਾਂ ਵਿੱਚ ਤੁਹਾਨੂੰ ਅਗਰ ਤੁਸੀਂ ਸੰਡੇ ਕੰਮ ਕਰਦੇ ਹੋ ਤਾਂ ਤੁਹਾਨੂੰ ਪੈਸੇ ਡਬਲ ਦਿੰਦੇ ਵੇ। ਅਤੇ ਜੇ ਤੁਸੀਂ ਕਿਤੇ ਦੇਸੀ ਬੰਦੇ ਕੋਲ ਕੰਮ ਫੜ ਲਿਆ ਨਾ, ਉਹ ਡਬਲ ਤਾਂ ਕੀ ਦੇਣੇ, ਜੇ ਤੁਹਾਡੇ ਆਪਣੇ ਲੱਗੇ ਪੈਸੇ ਤੁਹਾਨੂੰ ਦੇ ਦੋ, ਸਮਝੋ ਰੱਬ ਦਾ ਸ਼ੁਕਰ ਹੈਗਾ। ਕਿਉਂਕਿ ਉਹਨਾਂ ਦੇਸੀ ਬੰਦੇ ਨੇ ਇਹੋ ਸੋਚਣਾ, ਉਹ ਤੂੰ ਇੰਡੀਆ ਤੋਂ ਆਇਆ, 5 ਪੌਂਡ ਤੈਨੂੰ ਘੰਟੇ ਦੇਵਾਂਗੇ। ਕਹਿਣਗੇ 5 ਪੌਂਡ ਤੋਂ ਘੱਟ ਹੈਗੇ, 500 ਰੁਪਇਆ ਬਣ ਗਿਆ, ਇੰਡੀਆ 500 ਰੁਪਇਆ ਕਮਾਉਂਦਾ ਹੈ ਘੰਟੇ ਦਾ। ਉਹ ਆਦਮੀ ਸ਼ਰਮਿੰਦਾ ਹੋ ਜਾਂਦਾ, ਉਹ ਕਹਿੰਦਾ ਚਲੋ ਜੀ ਮੈਨੂੰ ਲੋੜ ਹੈਗੀ ਲੇਬਰ ਦੀ, ਮੈਂ ਚਲੋ ਲੇਬਰ ਕਰ ਦੇਣਾ, ਚਾਰ ਪੈਸੇ ਆਪੇ ਮੇਰੇ ਸੇਫ ਹੋ ਜਾਣਗੇ। ਉਹ ਫਾਇਦਾ ਉਠਾਉਂਦੇ ਜੇ। ਅਤੇ ਕਈ ਇਹੋ ਜਿਹੇ ਵੀ ਹੈਗੇ ਜੇ ਭਲੇ ਮਾਨਸ, ਕੰਮ ਕਰਵਾ ਕੇ ਪੈਸੇ ਵੀ ਨਹੀਂ ਦਿੰਦੇ। ਉਹ ਕਹਿੰਦੇ ਜਾ ਜੋ ਮਰਜ਼ੀ ਕਰ ਲੈ। ਹੁਣ ਕਈ ਬੰਦਿਆਂ ਵਿਚਾਰਿਆਂ ਕੋਲ ਤਾਂ ਵੀਜ਼ਾ ਵੀ ਨਹੀਂ ਹੁੰਦਾ, ਚੋਰੀ ਰਹਿੰਦੇ ਵੇ, ਚੋਰੀ ਕੰਮ ਕਰਦੇ, ਉਹ ਆਪ ਡਰਦੇ ਵੇ। ਕਿਉਂਕਿ ਇਹ ਹਰ ਬੰਦਾ ਨਹੀਂ ਕਰਦਾ, ਅੱਛੇ ਬੰਦੇ ਵੀ ਬੜੇ, ਤਰਸ ਵਾਲੇ ਬੰਦੇ ਵੀ ਹੈਗੇ। ਕਈ ਸੋਚਦੇ ਨਹੀਂ ਯਾਰ ਇਹ ਬੰਦੇ ਨੇ ਮਿਹਨਤ ਕੀਤੀ, ਇਹਨੂੰ ਇਹਦਾ ਫਲ ਮਿਲਣਾ ਚਾਹੀਦਾ। ਲੇਕਿਨ ਕਈ ਤੁਹਾਨੂੰ ਪਤਾ ਬੰਦੇ ਉਹ ਆਪਣੀ ਔਕਾਤ ਭੁੱਲ ਜਾਂਦੇ ਨੇ। ਉਹ ਨਹੀਂ ਸੋਚਦੇ ਵੀ ਅਸੀਂ ਵੀ ਇਸ ਤਰ੍ਹਾਂ ਧੱਕੇ ਖਾਧੇ, ਅਸੀਂ ਵੀ ਬਾਹਰ ਆਏ ਹਾਂ, ਸਾਨੂੰ ਵੀ ਪੈਸਿਆਂ ਦੀ ਲੋੜ ਸੀ। ਉਹ ਭੁੱਲ ਜਾਂਦੇ, ਉਹ ਸੋਚਦੇ ਅਸੀਂ ਹੁਣ ਸੈੱਟ ਹੋ ਗਏ ਹਾਂ, ਅਸੀਂ ਹੁਣ ਕਿਸੇ ਨੂੰ ਕੀ ਸਮਝਦੇ ਹਾਂ। ਕਿਉਂਕਿ ਦੁਨੀਆ 'ਚ ਮਾੜੇ ਚੰਗੇ ਬੰਦੇ ਹਰ ਥਾਂ 'ਤੇ ਤੁਹਾਨੂੰ ਮਿਲਣਗੇ। ਕਿਸੇ ਵੀ ਦੇਸ਼ ਵਿੱਚ ਚਲੇ ਜਾਓ, ਕਿਸੇ ਵੀ ਇਲਾਕੇ ਚਲੇ ਜਾਓ, ਮਾੜੇ ਚੰਗੇ ਮਿਲਣੇ ਮਿਲਣੇ ਬੰਦੇ। ਜੇ ਚੰਗੇ ਮਿਲਦੇ ਤਾਂ ਬਹੁਤ ਚੰਗੇ ਮਿਲਦੇ, ਤੁਹਾਡੀ ਹਰ ਤਰ੍ਹਾਂ ਦੀ ਹੈਲਪ ਕਰਨਗੇ। ਕਿਤੇ ਵੀ ਤੁਹਾਨੂੰ ਲੋੜ ਪੈ ਗਈ, ਕਹਿਣਗੇ ਕੋਈ ਨਹੀਂ ਘਬਰਾ ਨਾ ਯਾਰ, ਤੂੰ ਨਵਾਂ ਆਇਆ, ਅਸੀਂ ਵੀ ਇਸੇ ਰਸਤੇ ਗੁਜ਼ਰੇ ਹਾਂ, ਇਸ ਕਰਕੇ ਕਦੀ ਵੀ ਤੈਨੂੰ ਕਿਸੇ ਚੀਜ਼ ਦੀ ਲੋੜ ਪਏ, ਅਸੀਂ ਥੋੜ੍ਹੀ ਬਹੁਤ ਤੇਰੀ ਹੈਲਪ ਕਰ ਦਿਆਂਗੇ। ਇਹੋ ਚੀਜ਼ਾਂ ਜ਼ਿੰਦਗੀ ਯਾਦ ਰਹਿੰਦੀਆਂ। ਜੇ ਤੁਸੀਂ ਵੀ ਕਿਸੇ ਨਾਲ ਭਲਾ ਕੀਤਾ ਹੋਏਗਾ ਤਾਂ ਤੁਹਾਡੇ ਅੱਗੇ ਕਦੇ ਨਾ ਕਦੀ ਦੋਸਤੋ ਭਲਾ ਅੱਗੇ ਜ਼ਰੂਰ ਆ ਜਾਣਾ ਜੇ, ਅਤੇ ਜੇ ਤੁਸੀਂ ਬੁਰਾ ਕੀਤਾ ਤਾਂ ਬੁਰਾ ਵੀ ਅੱਗੇ ਆਉਣਾ ਜੇ। ਬਾਕੀ ਰਹਿ ਗਈ ਗੱਲ, ਇੱਥੇ ਦੋਸਤੋ ਆਪਣੇ ਬੰਦੇ ਵੀ ਧੋਖਾ ਦੇ ਜਾਂਦੇ ਜੇ। ਕਿਸੇ 'ਤੇ ਵਿਸ਼ਵਾਸ ਨਾ ਕਰਨਾ, ਜਿੰਨਾ ਤੁਸੀਂ ਮਰਜ਼ੀ ਕਿਸੇ ਦੀ ਹੈਲਪ ਕੀਤੀ ਹੋਵੇ, ਉਹਨੇ ਵੀ ਤੁਹਾਨੂੰ ਧੋਖਾ ਦੇਣਾ ਹੀ ਦੇਣਾ।
ਕੰਮ ਹੈਗਾ ਇੱਥੇ ਮਤਲਬ ਤੱਕ, ਜਿੰਨਾ ਚਿਰ ਤੁਹਾਡਾ ਮਤਲਬ ਹੈ ਤੁਹਾਨੂੰ ਸਲਾਮਾਂ ਕਰਨਗੇ। ਜਦੋਂ ਤੁਹਾਡਾ ਮਤਲਬ ਨਿਕਲ ਗਿਆ, ਬੰਦੇ ਦੀ ਜਰਾ ਮਾਸਾ ਹੋਸ਼ ਆ ਗਈ, ਪੈਰ ਲੱਗੇ, ਉਹ ਕਹੇਗਾ, "ਚੱਲ ਚੱਲ, ਤੂੰ ਕੌਣ ਹੈ? ਤੂੰ ਮੇਰਾ ਕੀ ਕੀਤਾ?" ਕਿਉਂਕਿ ਉਹਨੂੰ ਪਤਾ ਹੁੰਦਾ ਮੈਂ ਸੈੱਟ ਹੋ ਗਿਆ। Thank you very much ਤੁਹਾਡਾ ਸਭ ਦਾ ਜਿੰਨਾ ਵੀਡੀਓ ਦੇਖੀ।